ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ। ਤੇ ਅੱਜ ਸਾਡੇ ਭਰਾਵਾਂ ਲਈ ਇੱਕ ਦੇਸੀ ਨੁਕਤਾ ਜਿਹੜਾ ਲੈ ਕੇ ਆਏ ਆ, ਤੇ ਮੈਂ ਆਪਣੇ ਪਿੰਡ ਦੇ ਵਿੱਚ ਹੀ ਬੈਠਾ, ਮੇਰੇ ਨਾਲ ਨੇ ਬਾਬਾ ਜਸਵੀਰ ਸਿੰਘ ਜੀ, ਤੇ ਉਹਨਾਂ ਤੋਂ ਜਾਣਕਾਰੀ ਲੈਂਦੇ ਆ ਵੀ ਕੀ ਨੁਕਤਾ ਇਹ ਕਾਹਦੇ ਵਾਸਤੇ ਜਿਹੜਾ ਵਰਤਿਆ ਜਾਂਦਾ ਹੈਗਾ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ, ਚੜ੍ਹਦੀ ਕਲਾ, ਜਮਾਂ ਠੀਕ ਠਾਕ।
ਤੇ ਅੱਜ ਸਬੱਬ ਹੋ ਗਏ, ਘਰ ਦੇ ਵਿੱਚ ਗੇੜਾ ਮਾਰਿਆ ਸੀਗਾ ਤੇ ਨਾਲ ਤੁਸੀਂ ਇੱਕ ਨੁਕਤਾ ਜਿਹੜਾ ਤਿਆਰ ਕਰੀ ਜਾਂਦੇ ਹੋ ਹਨਾ?
ਹਾਂਜੀ।
ਇਹ ਕਾਹਦੇ ਵਾਸਤੇ ਹੈਗਾ?
ਇਹ ਬਾਈ ਕਮਜ਼ੋਰੀ ਵਾਸਤੇ ਆ।
ਜੀ।
ਤੇ ਜਿਹੜੇ ਬਾਈ ਹਨਾ ਆਪਣਾ ਕੋਈ ਨਸ਼ੇ ਆਦਿ ਕਰਕੇ ਜਿਹਨਾਂ ਨੂੰ ਕਮਜ਼ੋਰੀ ਆ ਗਈ ਤੇ ਟਾਈਮਿੰਗ ਦੀ ਜ਼ਿਆਦਾਤਰ ਪ੍ਰੋਬਲਮ ਆ ਰਹੀ ਹੈ ਲੋਕਾਂ ਨੂੰ ਹਨਾ, ਜ਼ਿਆਦਾ ਵੀਕਨੈਸ ਹੋ ਗਈ, ਤੇ ਉਹਦੇ ਵਾਸਤੇ ਆਪਾਂ ਇਹ ਦਵਾਈ ਤਿਆਰ ਕਰੀ ਹੈ।
ਜੀ। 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 ਜੀ।
ਦਵਾਈ ਕਰੀ ਹੈ ਬਈ ਆਪਾਂ ਇਹ ਜਮਾਂ ਪਿਓਰ ਆ ਜਿਹੜੀ ਆ, ਤੁਸੀਂ ਦਿਖਾ ਦਿਓ ਚਾਹੇ, ਆਪਣਾ ਆਹ ਚੀਜ਼ ਹੈ, ਬਾਅਦ ਦੇ ਵਿੱਚ ਆਹ ਬਣਨੀ ਹੈ, ਇਹ ਦੇਸੀ ਹੈ ਜਮਾਂ।
ਜੀ। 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 ਜੀ।
ਤੇ ਇਹਦੇ ਵਿੱਚ ਆ ਕਰਕਰਾ ਹਨਾ, ਇਰਾਨੀ ਆਉਂਦਾ ਗਾ, ਰੂਮੀ ਮਸਤਗੀ ਹਨਾ, ਹੋਰ ਕਾਫੀ ਚੀਜ਼ਾਂ ਨੇ, ਜਾਣੀ ਕਿ ਘੱਟੋ ਘੱਟ ਵੀਹ ਚੀਜ਼ਾਂ ਦਾ ਸੁਮੇਲ ਆ ਇਹ।
ਹੂੰ ਠੀਕ ਹੈ ਜੀ।
ਤੇ ਇਹਨੂੰ ਆਪਾਂ ਆਹ ਸਿਲਾਜੀਤ ਦਾ ਕਾੜਾ ਹੁੰਦਾ ਜੀ।
ਜੀ।
ਸਿਲਾਜੀਤ ਵੀ ਆਪਾਂ ਪਿਓਰ ਜਿਹੜੀ ਆਪ ਬਣਾਉਣੇ ਆ ਉਹ ਹੈ, ਕੋਈ ਬਾਜ਼ਾਰ ਚੋਂ ਲੈ ਕੇ ਨਹੀਂ ਬਣਾਉਂਦੇ, ਆਪਾਂ ਪੱਥਰ ਲੈ ਕੇ ਆਉਣੇ ਆ, ਕਦੇ ਤੁਹਾਨੂੰ ਉਹਦੀ ਵੀਡੀਓ ਦੇ ਦਾਂਗੇ ਬਣਾਉਂਦਿਆਂ ਦੀ।
ਜੀ। ਜੀ। ਜੀ।
ਤੇ ਇਹ ਪਿਓਰ ਸ਼ੁੱਧ ਸਿਲਾਜੀਤ ਦੇ ਨਾਲ ਇਹਨੂੰ ਇਹਦੇ ਵਿੱਚ ਰਗੜਿਆ ਜਾਂਦਾ, ਰਗੜਾਈ ਕਰਦੇ ਆ, ਫਿਰ ਇਹਦੀਆਂ ਗੋਲੀਆਂ ਬਣਦੀਆਂ ਜੀ।
ਜੀ। ਜੀ।
ਤੇ ਇਹ ਮੰਨ ਲਓ ਇੰਨਾ ਕੁ ਰਿਜ਼ਲਟ ਇਹਦਾ ਵਧੀਆ ਹੈਗਾ ਵੀ ਇਹ ਘੰਟਾ ਪਹਿਲਾਂ ਲੈਂਦੇ ਹੋ ਤਾਂ ਵੀ ਇਹਦਾ ਰਿਜ਼ਲਟ ਹੈ, ਤੇ ਜੇ ਤੁਸੀਂ ਇਹਦਾ ਕੋਰਸ ਪੂਰਾ ਕਰਦੇ ਹੋ ਤਾਂ ਇਹਦਾ ਲੰਮੇ ਟਾਈਮ ਵਾਸਤੇ ਰਿਜ਼ਲਟ ਹੈ।
ਹੂੰ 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 ਕਿੰਨੇ ਟਾਈਮ ਦਾ ਕੋਰਸ ਹੈ ਜੀ?
ਇਹਦਾ ਤਿੰਨ ਮਹੀਨੇ ਦਾ ਕੋਰਸ ਹੈ ਵੀਰ ਜੀ ਪੂਰਾ, ਦੇਸੀ ਦਵਾਈ ਪ੍ਰੋਪਰ ਕੋਰਸ ਕਰਨਾ ਤਿੰਨ ਮਹੀਨੇ ਦਾ।
ਜੇ ਪ੍ਰੋਪਰ ਕੋਰਸ ਕਰਦੇ? ਠੀਕ ਹੈ।
ਉੱਦਾਂ ਕੋਈ ਲੈਣੀ ਹੈ ਤੁਸੀਂ ਉੱਦਾਂ ਵੀ ਲੈ ਸਕਦੇ ਹੋ, ਤੇ ਰਿਜ਼ਲਟ ਦੀ ਗਾਰੰਟੀ ਹੈ।
ਹੂੰ
ਦੂਸਰੀ ਬਈ ਅੱਜ ਕੱਲ੍ਹ ਤੁਹਾਨੂੰ ਪਤਾ ਹਨਾ ਬਹੁਤ ਕੁਛ ਚੱਲਦਾ ਹੈਗਾ।
ਹੂੰ
ਇਹ ਦਵਾਈ ਜਿਹੜੀ ਆਪਾਂ ਬਣਾਉਣੇ ਆ, ਦਵਾਈ ਚਾਹੇ ਆਪਣੇ ਬੰਦਾ ਨਾਲ ਲੈ ਜੇ, ਆਪਾਂ ਨੂੰ ਨਾਲ ਲੈ ਜੇ, ਲੈਬੋਰਟਰੀ ਤੋਂ ਜਿੱਥੋਂ ਮਰਜ਼ੀ ਟੈਸਟ ਕਰਾ ਲੇ, ਚੀਜ਼ ਦੀ ਆਪਾਂ ਗਾਰੰਟੀ ਦੇਵਾਂਗੇ।
ਜੀ। ਹੂੰ ਹੂੰ
ਇਹਦੇ ਵਿੱਚੋਂ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਐਲੋਪੈਥੀ ਦਵਾਈ ਨਿਕਲ ਆਵੇ, ਕਿਉਂਕਿ ਲੋਕਾਂ ਨਾ ਵੀ ਦਵਾਈਆਂ ਅਗਲਾ ਕਹਿੰਦਾ ਵਿਆਗਰਾ ਕੁੱਟ ਕੇ ਦੇਤੀਆਂ, ਪੁੜੀਆਂ ਬਣਾਤੀਆਂ, ਆਪਾਂ ਉਹ ਕੰਮ ਨਹੀਂ ਕਰਦੇ।
ਠੀਕ ਹੈ। ਹੂੰ
ਇੱਕ ਨੰਬਰ ਉਹ ਜਿੱਥੋਂ ਮਰਜ਼ੀ ਕੋਈ ਚੈੱਕ ਕਰਾ ਲੇ,
ਹੂੰ
ਜੇ ਕੋਈ ਵੀ ਚੀਜ਼ ਨਿਕਲੇ ਤਾਂ ਆਪਾਂ ਪੰਜ ਲੱਖ ਰੁਪਈਆ ਦੇ ਦਾਂਗੇ।
ਇਹ ਥੋੜ੍ਹੀ ਸ਼ਰਤ ਹੈਗੀ ਇਹ ਚੀਜ਼ ਦੀ ਵੀ ਜਿਹੜਾ ਹੈਗਾ ਸਾਰਾ ਇਹ ਨੁਕਤਾ ਦੇਸੀ ਹੈ, ਇੱਕ ਜੜੀਆਂ ਬੂਟੀਆਂ ਨਾਲ ਤਿਆਰ ਹੋਇਆ ਹੋਇਆ ਹੈਗਾ।
ਇਹ ਆਪਣੀ ਸ਼ਰਤ ਹੈ, ਜਮਾ ਪਿਓਰ ਜੜੀਆਂ ਬੂਟੀਆਂ ਨਾਲ ਤਿਆਰ,
ਠੀਕ ਹੈ, ਵੀ ਇਹਦੇ ਵਿੱਚ ਕੋਈ ਕੈਮੀਕਲ ਆਪਾਂ ਚੀਜ਼ ਜਾਂ ਕੋਈ ਹੋਰ ਮੈਡੀਸਨ ਕਹਿ ਦਈਏ, ਉਹ ਚੀਜ਼ ਕੁਛ ਨਹੀਂ ਪਾਇਆ।
ਕੋਈ ਵੀ ਕੈਮੀਕਲ ਨਹੀਂ, ਮੈਡੀਸਨ ਨਹੀਂ ਜੀ।
ਠੀਕ ਹੈ।
ਜਿੱਥੇ ਮਰਜ਼ੀ ਉਹ ਲੈਬੋਰਟਰੀ ਟੈਸਟ ਕਰਵਾ ਸਕਦੇ ਆ ਉਹਦੀ।
ਹੂੰ
ਜੇ ਮੰਨ ਲਓ ਇਹਦੇ ਵਿੱਚ ਕੁਝ ਨਿਕਲਦਾ ਹੈ, ਪਹਿਲੀ ਗੱਲ ਤਾਂ ਸਜ਼ਾ ਹੈ, ਦੂਜੀ ਗੱਲ ਆਪਾਂ ਇਹਦਾ ਖਰਚਾ ਆਪ ਦੇਵਾਂਗੇ।
ਹੂੰ ਹੂੰ ਹੂੰ
ਜੇ ਬਿਲਕੁਲ ਪਿਓਰ ਨਿਕਲਿਆ ਤਾਂ ਅਗਲੇ ਤੋਂ ਖਰਚਾ ਫਿਰ ਲਵਾਂਗੇ, ਕੱਲਾ ਲੈਬੋਰਟਰੀ ਦਾ ਖਰਚਾ।
ਖਰਚਾ ਲਵਾਂਗੇ।
ਜੇ ਨਿਕਲਦਾ ਤਾਂ ਆਪਾਂ ਪੰਜ ਲੱਖ ਰੁਪਏ ਦੇਵਾਂਗੇ, ਚਾਹੇ ਬੰਦਾ ਪਹਿਲਾਂ ਲਿਖ ਲੇ ਇਹ ਚੀਜ਼ ਆਪਣੇ ਨਾਲ ਸਟਾਂਪ ਤੇ ਹਨਾ ਵੀ ਯਾਰ।
ਠੀਕ ਹੈ ਜੀ। ਦੇਵਾਂਗੇ। ਜੇ ਹਾਂਜੀ, ਜੇ ਰਿਜ਼ਲਟ ਦੀ ਗੱਲ ਕਰੀਏ ਤਾਂ ਰਿਜ਼ਲਟ ਇਹਦਾ ਕਿਵੇਂ ਆ ਹੁਣ ਤੱਕ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹ ਨੁਕਤੇ ਨੂੰ?
ਵੀਰ ਜੀ ਇਹ ਮੈਨੂੰ ਬਹੁਤ ਲੰਬਾ ਸਮਾਂ ਹੋ ਗਿਆ, ਤੇ ਵੈਦ ਜੀ ਤੋਂ ਇਹ ਦੇਖੋ ਆਪਾਂ ਪ੍ਰੈਕਟੀਕਲ ਕਰਕੇ ਚੀਜ਼ਾਂ ਸਿੱਖੀਆਂ ਨੇ।
ਜੀ। ਜੀ।
ਇੱਕ ਤਾਂ ਹੁੰਦਾ ਵੀ ਇਕੱਲੀਆਂ ਕਿਤਾਬਾਂ, ਚਾਹੇ ਆਪਾਂ ਡੀ ਫਾਰਮੇਸੀ ਕਰ ਲੈਂਦੇ ਹਾਂ, ਆਪਾਂ ਵੈਦ ਦਾ ਕਰ ਲੈਂਦੇ ਹਾਂ ਕੋਰਸ ਹਨਾ, ਪਰ ਜਿਹੜਾ ਪ੍ਰੈਕਟੀਕਲ ਹੈ ਉਹ ਤੋਂ ਬਿਨਾਂ ਗੱਲਬਾਤ ਨਹੀਂ ਬਣਦੀ।
ਜੀ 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 ਜੀ। ਹੂੰ। ਜੀ।
ਹੁਣ ਆਪਾਂ ਨੂੰ ਉਹਨਾਂ ਨੇ ਜਦੋਂ ਇਹ ਨੁਕਤਾ ਦਿੱਤਾ, ਕੋਲੇ ਬੈਠ ਕੇ ਸਮਝਾਇਆ, ਤਿੰਨ ਚਾਰ ਸਾਲਾਂ ਦੇ ਵਿੱਚ ਇੱਕ ਨੁਕਤਾ ਹੀ ਦਿੱਤਾ ਹੈ, ਇਹਦਾ ਸਭ ਤੋਂ ਵੱਡਾ ਇਹੀ ਨੁਕਤਾ ਮੰਨਿਆ ਜਾਂਦਾ ਹੈ।
ਹੂੰ। ਹੂੰ।
ਤੇ ਇਹਦਾ ਰਿਜ਼ਲਟ ਇੱਕ ਘੰਟਾ ਪਹਿਲਾਂ ਜਦੋਂ ਦਵਾਈ ਲੈਂਦੇ ਹੋ ਤਾਂ ਇਹਦਾ ਇੱਕ ਘੰਟੇ ਬਾਅਦ ਰਿਜ਼ਲਟ ਹੈ ਪੂਰਾ ਫੁੱਲ।
ਹੂੰ। ਹੂੰ।
ਇਹ ਵੀ ਨਹੀਂ ਕਿ ਵੀ ਮਾੜਾ ਮੋਟਾ, ਜਿੰਨਾ ਕਹੋਗੇ ਉਨਾ ਰਿਜ਼ਲਟ ਲੈ ਸਕਦੇ ਹੋ, ਉਨੀ ਡੋਜ਼ ਵਧਾ ਲਿਓ।
ਹੂੰ। ਹੂੰ। ਜੀ।
ਚਾਹੇ ਕੋਈ ਬੰਦਾ ਨਸ਼ਾ ਕਰਦਾ ਉਹਦਾ ਕਰਕੇ ਕਮਜ਼ੋਰੀ ਆ ਗਈ, ਜਾਂ ਕਈ ਵਾਰ ਐਕਸੀਡੈਂਟ ਕਰਕੇ ਵੀ ਕਮਜ਼ੋਰੀ ਆ ਜਾਂਦੀ ਹੈ, ਜਾਂ ਬਚਪਨ ਦੀਆਂ ਗਲਤੀਆਂ ਕਾਰਨ ਆ ਜਾਂਦੀ ਹੈ।
ਜੀ। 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 ਜੀ।
ਇਹ ਸਾਰੀਆਂ ਚੀਜ਼ਾਂ ਨੂੰ ਕਵਰ ਕਰੂ। ਨਾਲ ਇਕੱਲੀ ਇਹ ਵੀ ਨਹੀਂ ਅੱਛਾ ਜੀ, ਦੂਸਰੀ ਗੱਲ ਵੀਰੇ, ਜਿਵੇਂ ਤੁਹਾਨੂੰ ਕਿਸੇ ਵੀ ਬੰਦੇ ਨੂੰ ਸਾਹ ਤੁਰਦੇ ਫਿਰਦੇ ਆਪਾਂ ਸਾਹ ਚੜ੍ਹਦਾ, ਉਹ ਸਾਹ ਚੜ੍ਹਨੋਂ ਹਟ ਜੂਗਾ।
ਹੂੰ। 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 ਅੱਛਾ।
ਹਾਂਜੀ। ਅਤੇ ਨਾਲ ਤੁਹਾਨੂੰ ਕੋਈ ਵੀਕਨੈਸ ਕਰਕੇ ਤੁਹਾਡੀ ਢੂਹੀ ਦੁਖਦੀ ਹੈ, ਉਹ ਵੀ ਇਹਦੇ ਨਾਲ ਹਟੂਗੀ, ਕਿਉਂਕਿ ਇਹਦੇ ਵਿੱਚ ਤਾਕਤ ਦੀਆਂ ਦਵਾਈਆਂ ਨੇ, ਨਾ ਕਿ ਕੋਈ ਕੈਮੀਕਲ।
ਹੂੰ। ਹੂੰ। ਕੈਮੀਕਲ।
ਹਾਂਜੀ।
ਅਤੇ ਜੇ ਕਿਸੇ ਨੇ ਇਹ ਲੈਣਾ ਗਾ ਤਾਂ ਸੰਪਰਕ ਕਿਵੇਂ ਕਰ ਸਕਦੇ ਆ?
ਸੰਪਰਕ ਵੀਰ ਜੀ ਆਪਣਾ ਧਨੌਲੇ ਆਪਣੀ ਸ਼ਾਪ ਹੈ ਅਤੇ ਭੈਣੀ ਅਗਵਾੜ ਦੇ ਵਿੱਚ ਅਤਰ ਸਿੰਘ ਵਾਲਾ ਰੋਡ ਹੈ, ਉੱਥੇ ਆਪਣੇ ਕੋਲੇ ਆਪਣਾ ਨੰਬਰ ਦੇ ਦਿਓ ਤੁਸੀਂ, ਨਾਲ ਸ਼ਾਪ 'ਤੇ ਆ ਕੇ ਲਿਜਾ ਸਕਦਾ ਹੈ, ਫੋਨ ਕਰਕੇ ਆਵੇ, ਫੋਨ ਕਰਕੇ ਆਵੇ।
ਜੀ। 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 ਫੋਨ ਕਰਕੇ ਆਵੇ। ਠੀਕ ਹੈ।
ਹਾਂਜੀ।
ਅਤੇ ਲੈ ਵੀ ਮਿੱਤਰ ਪਿਆਰਿਓ, ਕਹਿੰਦੇ ਸਿਆਲ ਚੜ੍ਹ ਗਿਆ ਮਿੱਤਰੋ, ਅਤੇ ਦਵਾਈ ਤੁਹਾਡੇ ਲਈ ਲੈ ਆਏ ਦੇਸੀ ਜਮਾਂ ਜੜੀਆਂ ਬੂਟੀਆਂ ਨਾਲ ਤਿਆਰ ਆ, ਹੈ ਨਾ। ਅਤੇ ਬਾਕੀ ਬਾਈ ਨੇ ਜਿਹੜੀ, ਹਾਂ ਮੈਂ ਪੁੱਛਣ ਲੱਗਿਆ ਸੀ ਵੀ ਟਾਈਮ ਕਿੰਨਾ ਲੱਗ ਜਾਂਦਾ ਹੈਗਾ ਤਿਆਰ ਕਰਨ?
ਮਿਹਨਤ ਬਹੁਤ ਆ ਬਾਈ ਜੀ ਦੀ ਹੱਥਾਂ ਦੀ। ਇਹ 'ਤੇ ਵੀਰ ਜੀ ਟਾਈਮ ਘੱਟੋ ਘੱਟ ਜੇ ਆਪਾਂ ਪ੍ਰੋਪਰ ਦੇਖੀਏ ਵੀ ਜਦੋਂ ਤੈਨੂੰ ਕੁੱਟਣ ਲੱਗਦੇ ਆ, ਇਹ ਤੋਂ ਘੱਟੋ ਘੱਟ ਪੰਜ ਦਿਨ ਲੱਗ ਜਾਂਦੇ ਆ।
ਜੀ। ਅੱਛਾ, ਨੁਕਤਾ ਇਹ ਤਿਆਰ ਕਰਨ ਨੂੰ ਪੰਜ ਦਿਨ।
ਹਾਂਜੀ, ਤਿਆਰ ਕਰਨ ਨੂੰ। ਇਹ ਨਹੀਂ ਹੈਗਾ ਜੀ ਵੀ ਆਪ ਹੁਣ ਆਪਾਂ ਆਹ ਤਾਂ ਮਿਕਸੀ 'ਚ ਵੀ ਬਣਾ ਦਈਏ, ਪਰ ਨਹੀਂ, ਉਹ ਗੱਲ ਨਹੀਂ ਬਣਦੀ, ਇਹਦਾ ਕਣ ਮਰ ਜਾਂਦਾ।
ਹੂੰ। ਹਾਂ। ਹੂੰ।
ਇਹ ਚੀਜ਼ ਨੂੰ ਆਪਾਂ ਇੱਦਾਂ ਹੀ ਕੁੰਡੇ ਨਾਲ ਹੀ ਆ, ਪੱਥਰ ਦਾ ਕੁੰਡਾ, ਇਹਦੇ ਵਿੱਚ ਹੀ ਤਿਆਰ ਕਰਦੇ ਹਾਂ।
ਪੱਥਰ ਦਾ ਗੁੰਡਾ।
ਕੁਛ ਦਵਾਈ ਆਪਾਂ ਮਾਮਜਿਸਤੇ 'ਚ ਕੁੱਟਦੇ ਹਾਂ, ਮਾਮਜਿਸਤੇ 'ਚ ਕੁੱਟ ਕੇ ਲੋਹੇ ਦੇ 'ਚ, ਫਿਰ ਉਹਨਾਂ ਨੂੰ ਕੁੰਡੇ ਦੇ ਵਿੱਚ, ਫਿਰ ਇਹਨੂੰ ਦੇਖੋ ਜਮਾਂ ਐ ਬਰੀਕ ਕਰਕੇ ਇਹ ਜਦੋਂ ਚਿਰ ਇਹ ਗੋਲੀ ਆ, ਜਿਵੇਂ ਹੁਣ ਗੋਲੀ ਬਣਨ ਦੇ ਯੋਗ ਹੋ ਗਈ, ਦੇਖੋ ਆਹ ਗੋਲੀ ਬਣ ਗਈ।
ਜੀ। ਹਾਂਜੀ। ਹੂੰ। ਹੂੰ। ਜੀ ਜੀ ਜੀ।
ਫਿਰ ਇਹਨੂੰ ਸ਼ਿਲਾਜੀਤ ਦੇ ਕਾੜੇ 'ਚ ਦੁਬਾਰੇ ਰੱਖਾਂਗੇ ਜੀ, ਫਿਰ ਇਹ ਸ਼ਿਲਾਜੀਤ ਦਾ ਰੰਗ ਹੈ ਜਿਹੜਾ ਦੇਖੋ ਕਾਲਾ ਹੈ, ਫਿਰ ਇਹਨੇ ਕਾਲੀ ਬਣ ਜਾਣਾ ਬਿਲਕੁਲ।
ਹੂੰ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ। ਹੂੰ। ਅਤੇ ਪਹਿਲਾਂ ਜੜੀਆਂ ਬੂਟੀਆਂ ਸਾਰੀਆਂ ਇਹ ਆਹ ਪੱਥਰ ਨਾਲ ਕੁੱਟ ਕੇ ਇਹਦੇ ਵਿੱਚ ਮਿਕਸ ਕੀਤੀਆਂ ਨੇ, ਲਗਭਗ ਵੀਹ ਪ੍ਰਕਾਰ ਦੀਆਂ ਨੇ।
ਹਾਂਜੀ ਹਾਂਜੀ,
ਉਸ ਤੋਂ ਬਾਅਦ ਫੇਰ ਇਹਨੂੰ ਮਤਲਬ ਕੁੰਡੇ ਦੇ ਵਿੱਚ ਪਾ ਕੇ ਜਿਹੜਾ ਆਹ ਕਹਿ ਦਈਏ ਵੀ ਅਰਕ ਆਪਾਂ ਸ਼ਿਲਾਜੀਤ ਦਾ, ਉਹ ਦੁਬਾਰਾ ਫੇਰ ਇਹ 'ਚ ਮਿਕਸ ਕੀਤਾ ਜਾਂਦਾ ਗਾ।
ਸ਼ਿਲਾਜੀਤ ਦੇ ਕਾੜੇ ਨਾਲ।
ਇੱਕ ਵਾਰ ਕਰਿਓ ਜੀ, ਆਪਾਂ ਵੀਡੀਓ ਦੀ ਕਲਿੱਪ ਵੀ ਲਾ ਦਾਂਗੇ ਉੱਤੇ।
ਹਾਂਜੀ, ਆਹ ਦੇਖੋ ਇਸ ਚੀਜ਼ ਨੂੰ ਆਪਾਂ
ਆਹ ਦੁਬਾਰਾ ਫੇਰ ਇਹਦੇ ਵਿੱਚ ਪਾ ਕੇ ਇਹਨੂੰ ਮਿਕਸ ਕੀਤਾ ਜਾਂਦਾ ਚੰਗੀ ਤਰ੍ਹਾਂ, ਅਤੇ ਇਸ ਤਰ੍ਹਾਂ ਜਮਾਂ ਚੰਗੀ ਤਰ੍ਹਾਂ ਇਹਨੂੰ ਮਿਲਾਇਆ ਜਾਂਦਾ ਹੈਗਾ।
ਐ,
ਠੀਕ ਹੈ। ਜਿਵੇਂ ਦੱਸਿਆ ਵੀ ਇਹ ਜਿਹੜੇ ਨੁਕਤੇ ਨੇ ਬਹੁਤ ਲੰਬਾ ਸਮਾਂ ਲੱਗ ਜਾਂਦਾ ਇਹ ਚੀਜ਼ਾਂ ਨੂੰ, ਅਤੇ ਪੰਜ ਹਾਂ ਟਾਈਮ ਲੱਗਦਾ ਹੈਗਾ।
ਹਾਂਜੀ, ਟਾਈਮ ਲੱਗਦਾ।
ਅਤੇ ਬਾਕੀ ਜਿਹੜੀ ਵੱਡੀ ਗੱਲ ਕਹੀ ਹੈ ਉਹ ਕਹੀ ਹੈ ਵੀ ਇਹਦੇ ਵਿੱਚ ਕੋਈ ਕੈਮੀਕਲ ਨਹੀਂ, ਪੰਜ ਲੱਖ ਦੀ ਸ਼ਰਤ ਹੈ। ਬਾਕੀ ਜਿਹੜੇ ਇਹਦੇ ਰਿਜ਼ਲਟ ਨੇ ਉਹ ਬੇਹੱਦ ਕਾਮਯਾਬ ਨੇਗੇ, ਕਿਉਂਕਿ ਬਾਈ ਕਹਿੰਦਾ ਵੀ ਜੇ ਘੰਟਾ ਡੇਢ ਘੰਟਾ ਜਾਂ ਦੋ ਘੰਟੇ ਪਹਿਲਾਂ ਲੈ ਕੇ ਵੀ ਇਹ ਕੰਮ ਕਰਦਾ ਗਾ, ਹੈ ਨਾ ਜੀ? ਇਹ ਇਹ ਇੱਕ ਲੈਣਾ ਕਾਹਦੇ ਨਾਲ ਇਹ ਮੇਨ?
ਪੂਰਾ ਫੁੱਲ ਰਿਜ਼ਲਟ ਜੀ। ਇਹ ਗਰਮ ਦੁੱਧ ਨਾਲ ਜਾਂ ਚਾਹ ਨਾਲ ਜੀ।
ਅੱਛਾ, ਗਰਮ ਦੁੱਧ ਨਾਲ ਵੀ ਲੈ ਸਕਦੇ ਹਾਂ।
ਹਾਂ ਹਾਂ, ਜਿਹੜਾ ਆਪਾਂ ਜਿਵੇਂ ਪੀਣ ਯੋਗ ਗਰਮ ਜਾਂ ਪੀਣਾ ਕੋਸਾ ਜਾਂ ਵੀ ਕਹਿ ਲਈਏ, ਜਿੰਨਾ ਕੁ ਆਪਾਂ ਪੀ ਸਕਦੇ ਹਾਂ ਉਨਾ ਹੀ ਵਧੀਆ ਰਿਜ਼ਲਟ ਹੈ।
ਜੀ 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 ਉਨਾ ਹੀ ਵਧੀਆ ਰਿਜ਼ਲਟ ਹੈ।
ਹਾਂ, ਤੇ ਇੱਕ ਗੱਲ ਇਹ ਇਕੱਲੀ ਇਹ ਵੀਰ ਜੀ, ਇਹ ਟਾਈਮਿੰਗ ਜਾਂ ਇਹਦੇ ਵਾਸਤੇ ਨਹੀਂ ਹੈ।
ਤੇ ਲੈ ਵੀ ਜੀ। ਹੂੰ ਹੂੰ
ਕੋਈ ਬੰਦਾ ਆਪਣਾ ਕੰਮ ਕਰਦਾ, ਅਗਲਾ ਕਹਿੰਦਾ ਮੇਰਾ ਮਨ ਨਹੀਂ ਲੱਗਦਾ ਯਾਰ, ਮਤਲਬ ਕੰਮ ਹੁੰਦਾ ਨਹੀਂ, ਦਿਲ ਨਹੀਂ ਕਰਦਾ ਖੁਸ਼ ਹੋ ਕੇ, ਕੋਈ ਭੁੱਕੀ ਖਾਂਦਾ, ਕੋਈ ਫੀਮ ਖਾਂਦਾ, ਇਹਦੀ ਇੱਕ ਗੋਲੀ ਲੈ ਲਿਓ ਸਵੇਰੇ ਰੋਟੀ ਖਾ ਕੇ, ਚਾਹ ਪੀ ਲਿਓ ਉੱਤੋਂ ਦੀ ਨਾਲ, ਚਾਹ ਨਾਲ ਲੈ ਲਿਓ, ਤੇ ਤੁਸੀਂ ਸਾਰਾ ਦਿਨ ਕੰਮ ਕਰੋਗੇ, ਇੰਨੀ ਕੁ ਐਨਰਜੀ ਬੂਸਟ ਰਹੂ ਜਿੰਨੀ ਵੀ ਕਹਿ ਦੋ, ਤੇ ਉਧਰ ਨੂੰ ਤੁਹਾਡਾ ਧਿਆਨ ਵੀ ਨਹੀਂ ਜਾਊਗਾ ਹੋਰ ਕੰਮਾਂ ਕੰਨੀ।
ਹੂੰ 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 ਠੀਕ ਹੈ ਜੀ। ਹੂੰ ਜੀ। ਹੂੰ
ਇਹ ਨਹੀਂ ਹੈ ਕਿ ਇਕੱਲੇ ਇਹ ਸਿਰਫ ਵੀ ਸੈਕਸ ਪਾਵਰ ਵਾਸਤੇ ਹੀ ਹੈ, ਇਹ ਉੱਦਾਂ ਵੀ ਤੁਹਾਨੂੰ ਐਨਰਜੀ ਬੂਸਟ ਹੈ ਇੱਕ ਬਹੁਤ ਤਕੜਾ।
ਜੀ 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 ਜੀ। ਅਤੇ ਬਾਕੀ ਜਿਹੜੇ ਬਾਬੇ ਜਸਵੀਰ ਨੂੰ ਪਹਿਲਾਂ ਤੋਂ ਜਾਣਦੇ ਨੇ, ਕਿਉਂਕਿ ਕਾਫੀ ਪੁਰਾਣਾ ਕੰਮ ਹੈਗਾ ਕਹਿ ਦਈਏ ਆਪਾਂ, ਬਹੁਤ ਪੁਰਾਣੇ ਨੁਕਤੇ, ਹੋਰ ਵੀ ਵੱਖ-ਵੱਖ ਵੀਡੀਓ ਲੈ ਕੇ ਆਵਾਂਗੇ।
ਬਾਈ ਜੀ ਆਪਾਂ ਤੁਹਾਨੂੰ ਲੋਕ ਕਹਿ ਦਿੰਦੇ ਨੇ, ਤੁਹਾਨੂੰ ਇੱਕ ਦੱਸਦੇ ਹਾਂ ਮੇਘ ਵਿਨੋਦ ਗ੍ਰੰਥ,
ਜੀ
ਤੁਹਾਨੂੰ ਆਪਾਂ ਅੱਗੇ ਜਿਹੜੀ ਵੀਡੀਓ ਕਦੇ ਬਣਾਵਾਂਗੇ ਤੁਹਾਨੂੰ ਬੁਲਾਵਾਂਗੇ ਸਪੈਸ਼ਲ ਉਹਦੇ ਵਾਸਤੇ, ਤੁਹਾਨੂੰ ਮੇਘ ਵਿਨੋਦ ਵੀਡੀਓ ਦੇ ਵਿੱਚ ਦਿਖਾਵਾਂਗੇ ਆਪਾਂ ਗ੍ਰੰਥ।
ਜੀ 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 ਜੀ।
ਅਗਲਾ ਦਿਖਾਉਂਦਾ ਨਹੀਂ ਨਾ, ਆਪਾਂ ਵੀਰ ਜੀ ਤੁਹਾਨੂੰ ਦਿਖਾਵਾਂਗੇ। ਇੱਕ ਦਰਸ਼ਨੀ ਚੀਜ਼ ਹੈ ਮੇਘ ਵਿਨੋਦ ਗ੍ਰੰਥ, ਪੁਰਾਣਾ, ਅੱਜ ਕੱਲ੍ਹ ਨਹੀਂ ਮਿਲਦਾ ਉਹ।
ਹੂੰ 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 ਬਾਕੀ ਇਹ ਜਿਹੜੀ ਮੇਨ ਗੱਲ ਆ ਬਾਬਾ ਜੀ, ਤੁਸੀਂ ਇੱਕ ਨੌਜਵਾਨਾਂ ਨੂੰ ਹੈ ਨਾ ਮੈਡੀਸਨ ਤੋਂ ਵੀ ਰੋਕ ਰਹੇ ਹੋ, ਦੂਜਾ ਬਾਬੇ ਨਾਲ ਮੇਰੀ ਗੱਲਬਾਤ ਹੋਈ ਸੀ ਇੱਥੇ ਬੈਠਿਆਂ ਤੋਂ, ਜਿਵੇਂ ਭਰਾ ਸਾਡੇ ਕੋਈ ਨਸ਼ਾ ਕਰਦੇ ਨੇ, ਕੋਈ ਚਿੱਟੇ ਦਾ ਜਾਂ ਉਹਨਾਂ ਨੂੰ ਆਦਤ ਲੱਗੀ ਆ ਹੈ ਨਾ, ਜਾਂ ਕਿਸੇ ਨੂੰ ਭੁੱਕੀ ਦੀ ਆਦਤ ਲੱਗੀ ਹੈ, ਮਤਲਬ ਉੱਦਾਂ ਦੇ ਕੇਸ ਵੀ ਬਾਬਾ ਜੀ ਨੇ ਜਿਹੜੇ ਉਹ ਸੁਲਝਾਏ ਨੇ।
ਹਾਂਜੀ ਹਾਂਜੀ ਹਾਂਜੀ।
ਮਤਲਬ ਲੰਬਾ ਤਜਰਬਾ। ਅਤੇ ਇੱਕ ਵਾਰ ਜਿਹੜਾ ਨੰਬਰ ਦਿੱਤਾ ਗਾ, ਉਹ ਨੰਬਰ 'ਤੇ ਸੰਪਰਕ ਜ਼ਰੂਰ ਕਰਿਓ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।